ਆਪਾਂ ਫੇਰ ਸੰਧੂ ਸ਼ੌਕਰ ਰਿਪੇਅਰ ਫਗਵਾੜੇ ਆ ਵੱਜੇ ਆ, ਆਰਟੀਗਾ ਲੈ ਕੇ ਨਵੀਂ ਉੱਚੀ ਚਕਵਾਉਣ ਵਾਸਤੇ। ਤੇ ਕਿਵੇਂ ਕਿਵੇਂ ਕੰਮ ਹੁੰਦਾ ਤੇ ਕੀ ਗੱਲਾਂ ਬਾਤਾਂ ਹੁੰਦੀਆਂ, ਦੱਸਦੇ ਆ ਫਿਰ ਅੱਜ ਕੀ ਕੀ ਕਰਦੇ ਆ। ਅਜੇ ਸੰਧੂ ਬਾਈ ਹੁਣੀ ਤਾਂ ਪਹੁੰਚੇ ਨਹੀਂ, ਆਪਾਂ ਤੜਕੇ ਆ ਕੇ ਖੜ੍ਹ ਗਏ ਆ।
ਆਹ ਓਰੀਜਨਲ ਲੁੱਕ ਆ, ਬਾਅਦ ਵਿੱਚ ਦਿਖਾਵਾਂਗੇ ਕਿੰਨੀ ਕੁ ਉੱਚੀ ਚੱਕੀ ਆ, ਕਿੰਨਾ ਫਰਕ ਪਿਆ।
ਚੋਪਰ ਵੜ ਗਿਆ ਗੱਡੀ ਦੇ ਥੱਲੇ ਤੇ ਖੋਲ੍ਹ ਖੁਲਾਈਆ ਕਰਤਾ ਸ਼ੁਰੂ। ਪਾਣੀ ਗਰਮ ਕਰਕੇ ਪੈਪ ਨੂੰ ਨਰਮ ਕਰਕੇ ਮੁੰਡੇ ਨੇ ਚੜ੍ਹਾਤਾ। ਆ ਲੈ, ਕਰਤਾ ਕੰਮ ਸ਼ੁਰੂ ਮੁੰਡਿਆਂ ਨੇ। ਠੰਡ ਦੇ ਵਿੱਚ ਹੀ ਸ਼ੇਰ ਬਣੇ ਹੁੰਦੇ ਆ। ਵੈਸੇ ਗੱਡੀ ਇੰਨੀ ਉੱਚੀ ਹੋ ਜਵੇ, ਸਵਾਦ ਹੀ ਵੱਖਰਾ।
ਫੁੱਲ ਚੱਕਣ ਤੋਂ ਬਾਅਦ ਚ ਆਹ ਰਿਪੋਰਟ ਨਿਕਲ ਕੇ ਆਈ ਆ। ਦੱਸੋ ਸੱਜਣੋ, ਕਿਵੇਂ ਲੱਗੀ ਫਿਰ ਨਿਊ ਲੁੱਕ? ਤੇ ਅਗਲੇ ਸਫ਼ਰ ਲਈ ਬਾਅਦ ਚ ਆਪਾਂ ਨਿਕਲ ਗਏ ਅੱਗੇ, ਇੱਕ ਦੋ ਕੰਮ ਹੋਰ ਸੀਗੇ ਤੇ ਆਹ ਹੀ ਅੱਜ ਦੀ ਗੱਲਬਾਤ ਸੀ।